ਸਤਿ ਸ਼੍ਰੀ ਅਕਾਲ ਜੀ, Fateh collection Blz ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਆਪਣੀ ਅੱਜ ਦੀ ਵੀਡੀਓ ਰਹੇਗੀ ਜੀ ਸੰਡੇ ਆਫਰ ਵਾਲੀ। ਸਭ ਤੋਂ ਪਹਿਲਾਂ ਤਾਂ ਜੀ ਮੇਰੀਆਂ ਜਿਨ੍ਹਾਂ ਭੈਣਾਂ ਨੇ, ਮਾਵਾਂ ਨੇ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਔਰ ਇੰਸਟਾਗ੍ਰਾਮ ਤੇ ਵੀ ਆਪਣਾ ਚੈਨਲ ਹੈ ਜੀ Fateh collection 2023, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਫੋਲੋ ਕਰੋ। ਅੱਜ ਦਾ ਜਿਹੜਾ ਆਪਣੇ ਸੂਟ ਰਹਿਣਗੇ ਜੀ ਪਿਓਰ ਦੁਪੱਟੇ ਦੇ ਨਾਲ, ਸਟੱਫ ਰਹੂਗਾ ਕਾਟਨ ਮਸਲੀਨ, ਠੀਕ ਹੈ। ਬਹੁਤ ਹੀ ਟ੍ਰੈਂਡੀ ਜਿਹਾ ਡਿਜ਼ਾਈਨ ਹੈ ਜੀ, ਜਿਹੜਾ ਕਿ ਪਹਿਲਾਂ ਬਹੁਤ ਮਹਿੰਗੇ ਸੂਟਾਂ ਦੇ ਵਿੱਚ ਵੀ ਆਇਆ ਸੀ, ਹੁਣ ਇਹ ਆਇਆ ਕਾਟਨ ਮਸਲੀਨ ਦੇ ਉੱਤੇ। ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਜਿੰਨੀ ਮਰਜ਼ੀ ਤਿਆਰ ਕਰੋ, 47 50 ਤੱਕ ਲੈਂਥ ਤਿਆਰ ਹੋਏਗੀ। ਇਹ ਆਏਗਾ ਜੀ ਸ਼ਰਟ ਦਾ ਫਰੰਟ, ਫਰੰਟ ਆਏਗਾ ਜੀ ਸ਼ਰਟ ਦਾ। ਬੜਾ ਸੋਹਣਾ ਜਿਹਾ ਕਲਰ ਹੈ ਜੀ, ਮਿੱਠਾ ਜਿਹਾ ਕਲਰ ਹੈ, ਬਹੁਤ ਸੋਹਣੇ ਸੋਹਣੇ ਸ਼ੇਡ ਇਹਦੇ ਵਿੱਚ, ਸਾਰੇ ਜਿਹੜੇ ਸ਼ੇਡ ਨੇ ਇੰਗਲਿਸ਼ ਸ਼ੇਡ ਆਏ ਹੋਏ ਨੇ ਜੀ। ਨਾਲ ਇਧਰਲੇ ਪਾਸੇ ਹੈਗਾ ਜੀ ਬਾਜੂ ਦਾ ਪ੍ਰਿੰਟ। ਬਾਜੂ ਦਾ ਪ੍ਰਿੰਟ ਦੇਖੋ, ਬੜਾ ਨਾਲ ਦਾ ਹੀ ਬਿਲਕੁਲ ਮੈਚ ਕਰ ਰਿਹਾ, ਬਾਜੂ ਦਾ ਪ੍ਰਿੰਟ ਹੈ ਜੀ। ਫਰੰਟ ਦੇ ਨਾਲ ਇਹਦੀ ਬੈਕ ਵੀ ਬਣੀ ਹੋਈ ਹੈ ਜੀ, ਡਿਜ਼ਾਈਨਰ ਬੈਕ ਬਣੀ ਹੋਈ ਹੈ। ਇਹ ਆਏਗੀ ਬੈਕ, ਬੈਕ ਦੇ ਨਾਲ ਵੀ ਬਾਜੂ ਦਾ ਪ੍ਰਿੰਟ ਹੈ ਔਰ ਬਿਲਕੁਲ ਟੋਨ ਮੈਚ ਕਰਦੀ ਆਏਗੀ ਬਾਟਮ। ਸਟੱਫ ਰਹਿਣ ਵਾਲਾ ਜੀ ਇਹਦਾ ਕਾਟਨ ਮਸਲੀਨ, ਸਟੱਫ ਰਹੇਗਾ ਜੀ ਕਾਟਨ ਮਸਲੀਨ। ਦੁਪੱਟਾ ਰਹਿਣ ਵਾਲਾ ਇਹਦਾ ਪਿਓਰ ਦਾ, ਵਧੀਆ ਬਹੁਤ ਸੋਹਣਾ ਲੈਂਥ ਵਿਡਥ ਦੇ ਨਾਲ ਪਿਓਰ ਦਾ ਦੁਪੱਟਾ ਰਹਿਣ ਵਾਲਾ ਹੈ ਜੀ। ਵਿਦਆਊਟ ਲਾਈਨਿੰਗ ਬੇਸ ਹੈ ਜੀ, ਲਾਈਨਿੰਗ ਲੱਗੇਗੀ ਨਹੀਂ, ਵਿਦਆਊਟ ਲਾਈਨਿੰਗ ਇਹ ਸੂਟ ਬਣੇਗਾ ਜੀ। ਰੇਟ ਇਹਦਾ ਹੈਗਾ ਆਪਾਂ ਬਹੁਤ ਹੀ ਜਾਇਜ਼ ਜਿਹਾ ਰੇਟ ਹੈ ਜੀ, ਕਿਉਂਕਿ ਆਪਾਂ ਸੰਡੇ ਹੁੰਦਾ ਜਿਹੜਾ ਆਪਣਾ ਸੇਲ ਵਾਲੇ ਸੂਟ ਕੱਢਦੇ ਆ, ਇਹ ਕਹਿਣ ਨੂੰ ਹੀ ਸੇਲ ਹੁੰਦੀ ਹੈ ਜੀ ਇਹ, ਠੀਕ ਹੈ। ਇਹਦੇ ਵਿੱਚ ਸੂਟ ਜਿਹੜੇ ਬਿਲਕੁਲ ਫਰੈਸ਼ ਪੀਸ ਲੈ ਕੇ ਆਉਂਦੇ ਆਪਣੇ ਕੋਲ, ਲੈ ਕੇ ਆਉਂਦੇ ਤੁਹਾਡੇ ਲਈ ਆਪਾਂ। ਇਹ ਨਹੀਂ ਹੈ ਵੀ ਆਪਾਂ ਇੱਕ ਇੱਕ ਦੋ ਦੋ ਸੂਟ ਕੱਢਾਂਗੇ, ਆਪਣੇ ਜਿਹੜੇ ਬਾਕੀ ਬਚਦੇ ਪਏ ਉਹ ਸੂਟ ਕੋਈ ਹੋਰ ਨਹੀਂ ਕੱਢਦੇ ਆਪਾਂ। ਬਿਲਕੁਲ ਸਪੈਸ਼ਲ ਫਰੈਸ਼ ਪੀਸ ਤੁਹਾਡੇ ਲਈ ਜਿਹੜੇ ਆਪਾਂ ਸੇਲ ਰੇਟ ਤੇ ਲੈ ਕੇ ਆਉਂਦੇ ਆ। ਔਰ ਇਹਦਾ ਅੱਜ ਦੀ ਜਿਹੜਾ ਸੂਟ ਹੈ ਇਹਦਾ ਹਾਫ ਪਿਓਰ ਦੇ ਦੁਪੱਟੇ ਦੇ ਨਾਲ, ਕਾਟਨ ਮਸਲੀਨ ਬੇਸ ਦੇ ਨਾਲ, ਕੱਪੜੇ ਦੀ ਫੁੱਲ ਗਾਰੰਟੀ ਹੈ, ਕਲਰ ਦੀ, ਬੁਰ ਦੀ। ਔਰ ਰੇਟ ਇਹਦਾ ਰਹਿਣ ਵਾਲਾ ਹੈ ਜੀ 599 ਰੁਪਏ। 599 ਰੁਪਏ ਇਹਦਾ ਰੇਟ ਰਹਿਣ ਵਾਲਾ ਹੈ ਜੀ। ਦੁਪੱਟੇ ਦਾ ਵਰ ਤੁਸੀਂ ਚੈੱਕ ਕਰੋ, ਹਾਫ ਪਿਓਰ ਦਾ ਦੁਪੱਟਾ ਹੈ ਜੀ, ਵਰ ਬਹੁਤ ਹੈ ਦੁਪੱਟੇ ਦਾ, ਖੁੱਲਾ ਡੁੱਲਾ ਦੁਪੱਟਾ ਹੈ ਜੀ, ਜਿਵੇਂ ਮਰਜ਼ੀ ਵੇਅਰ ਕਰ ਸਕਦੇ ਹੋ। ਔਰ ਜਿਹੜੀਆਂ ਮੇਰੀਆਂ ਮਾਵਾਂ ਨੇ, ਭੈਣਾਂ ਨੇ ਸੂਟ ਸਟਿਚ ਕਰਵਾਉਣਾ ਹੈ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਸੂਟ ਬਾਏ ਕਰ ਸਕਦੇ ਹੋ। ਸਕਰੀਨਸ਼ਾਟ ਤੁਸੀਂ ਨਾਲ ਦੀ ਨਾਲ ਲੈਂਦੇ ਜਾਓ ਔਰ ਸੂਟ ਆਪਣੇ ਆਰਡਰ ਬੁੱਕ ਕਰਦੇ ਜਾਓ ਜੀ। ਇਹ ਸੀਗਾ ਆਪਣਾ ਫਸਟ ਸੂਟ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ। ਹੁਣ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਵਾਂਗੀ। ਫਸਟ ਜਿਹੜਾ ਸੂਟ ਸੀਗਾ ਬੜਾ ਸੋਹਣਾ ਜਿਹਾ ਕਲਰ ਹੈ। ਔਰ ਸੈਕਿੰਡ ਜਿਹੜਾ ਇਹਦੇ ਵਿੱਚ ਕਲਰ ਆਏਗਾ ਜੀ ਗ੍ਰੀਨ, ਕਦੂਰੰਗਾ ਜਿਹਾ ਕਲਰ ਹੈ, ਬੜਾ ਸੋਹਣਾ ਕਲਰ ਹੈ ਗ੍ਰੀਨ, ਥੋੜਾ ਜਿਹਾ ਗ੍ਰੀਨਿਸ਼ ਟੋਨ ਤੇ ਹੈ ਜੀ ਇਹ, ਬਹੁਤ ਸੋਹਣਾ ਜਿਹਾ ਕਲਰ ਹੈ। ਸਾਰੇ ਇੰਗਲਿਸ਼ ਟੋਨ ਦੇ ਕਲਰ ਨੇ ਜੀ ਇਹ। ਇਹ ਹੈਗਾ ਜੀ ਇਹਦਾ ਫਰੰਟ, ਸੈਲਫ ਵੀ ਹੈ ਵਿੱਚ ਇਹਦੇ ਔਰ ਨਿੱਕੇ ਨਿੱਕੇ ਫਲਾਵਰ ਬਣੇ ਹੋਏ ਨੇ। ਘੇਰੇ ਦੇ ਉੱਤੇ ਡਿਜ਼ਾਈਨ ਹੈ, ਬਾਹਾਂ ਦੇ ਉੱਤੇ ਡਿਜ਼ਾਈਨ ਹੈ, ਫਰੰਟ ਬੈਕ ਡਿਜ਼ਾਈਨਰ ਹੈ ਇਹਦਾ ਸੂਟ ਦਾ।
ਰੇਟ ਹੈਗਾ ਜੀ ਇਹਦਾ 599 ਰੁਪਏ। ਨਾਲ ਹੈਗਾ ਪਿਓਰ ਦਾ ਬਿਲਕੁਲ ਟੋਨ ਮੈਚ ਕਰਦਾ ਦੁਪੱਟਾ, ਟੋਨ ਮੈਚ ਕਰਦੀ ਹੈਗੀ ਹੈ ਜੀ ਬਾਟਮ। ਨੈਕਸਟ ਜਿਹੜਾ ਸੂਟ ਰਹਿਣ ਵਾਲਾ ਹੈ ਜੀ, ਇਹਦਾ ਕਲਰ ਹੈ ਬਿਲਕੁਲ ਖਾਕੀ ਜਿਹਾ ਕਲਰ ਹੈ ਜੀ, ਬੜਾ ਸੋਹਣਾ ਕਲਰ ਰਹਿਣ ਵਾਲਾ ਹੈ ਜੀ। ਡਿਜ਼ਾਈਨ ਰਹਿਣ ਵਾਲਾ ਸੇਮ, ਰੇਟ ਵੀ ਸੇਮ ਹੈ, ਡਿਜ਼ਾਈਨ ਵੀ ਸੇਮ ਹੈ। ਘੇਰਾ ਬਣਿਆ ਹੋਇਆ ਜੀ ਬੜਾ ਸੋਹਣਾ, ਫਰੰਟ ਬੈਕ ਦੋਨੇ ਬਣੇ ਹੋਏ ਨੇ ਔਰ ਕਲਰ ਹੈ ਜੀ ਖਾਕੀ ਜਿਹਾ ਕਲਰ ਹੈ ਜੀ, ਬੜਾ ਸੋਹਣਾ ਕਹਿ ਦਿੰਦੇ ਆ ਨਾ ਆਪਣਾ, ਜਿਵੇਂ ਖਾਕੀ ਜਿਹੇ ਕਲਰ ਦਾ ਹੈ ਜੀ, ਇਹ ਬਹੁਤ ਸੋਹਣਾ ਕਲਰ ਹੈ। ਨਾਲ ਹੈਗਾ ਜੀ ਪਿਓਰ ਦਾ ਦੁਪੱਟਾ, ਦੁਪੱਟੇ ਦੀ ਲੈਂਥ ਆਏਗੀ 2.5 ਮੀਟਰ। ਹਾਫ ਪਿਓਰ ਦਾ ਦੁਪੱਟਾ, ਬੜਾ ਸੋਹਣਾ ਦੁਪੱਟਾ ਹੈ ਜੀ, ਨਾਲ ਵਧੀਆ ਸੋਹਣੀ ਲੈਂਥ ਵਿਡਥ ਦਾ ਦੁਪੱਟਾ ਹੈ ਜੀ। ਰੇਟ ਹੈਗਾ 599 ਰੁਪਏ। ਨੈਕਸਟ ਹੈਗਾ ਜੀ ਮਹਿੰਦੀ ਕਲਰ, ਲਾਈਟ ਮਹਿੰਦੀ ਸ਼ੇਡ ਹੈ ਜੀ, ਬਹੁਤ ਟ੍ਰੈਂਡ 'ਚ ਹੈ ਜੀ ਸ਼ੇਡ ਇਹ, ਬਹੁਤ ਸੋਹਣਾ ਸੂਟ ਹੈ ਜੀ। ਨਾਲ ਇਹ ਨਾਲ ਬਾਹਾਂ ਦਾ ਪ੍ਰਿੰਟ ਹੈ ਦੇਖੋ, ਨਾਲ ਹੀ ਘੇਰੇ ਦਾ ਫਰੰਟ ਬੈਕ ਘੇਰਾ ਬਣਿਆ ਹੋਇਆ ਹੈ ਔਰ ਲੈਂਥ ਦਾ ਕੋਈ ਇਸ਼ੂ ਨਹੀਂ ਹੈ, 47 50 ਤੱਕ ਜਿੰਨੀ ਮਰਜ਼ੀ ਲੈਂਥ ਬਣਾਓ, ਕੋਈ ਲੈਂਥ ਦਾ ਇਸ਼ੂ ਨਹੀਂ ਹੈ। ਦੁਪੱਟੇ ਦਾ ਨਹੀਂ ਹੈ, ਹਾਫ ਪਿਓਰ ਦਾ ਦੁਪੱਟਾ ਹੈ, ਜਿਵੇਂ ਮਰਜ਼ੀ ਦੁਪੱਟਾ ਵੇਅਰ ਕਰੋ। ਰੇਟ ਹੈਗਾ ਜੀ ਇਹਦਾ 599 ਰੁਪਏ। ਨੈਕਸਟ ਜਿਹੜਾ ਆਪਣਾ ਸੂਟ ਰਹਿਣ ਵਾਲਾ ਹੈ ਜੀ, ਉਹ ਹੈਗਾ ਘੀਆ ਸ਼ੇਡ, ਪ੍ਰੋਪਰ ਜਿਹੜਾ ਕੱਦੂ ਵਾਲਾ ਰੰਗ ਹੁੰਦਾ ਜੀ, ਪ੍ਰੋਪਰ ਉਹ ਸ਼ੇਡ ਹੈ ਜੀ ਇਹ। ਫਰੰਟ ਬੈਕ ਇਹਦਾ ਸੇਮ ਰਹੇਗਾ ਜੀ ਉਹਨਾਂ ਸੂਟਾਂ ਦੀ ਤਰ੍ਹਾਂ। ਨਾਲ ਹਾਫ ਪਿਓਰ ਦਾ ਦੁਪੱਟਾ ਜੀ। ਕਲਰ ਦਾ ਥੋੜਾ ਜਿਹਾ ਚੇਂਜ ਹੈ ਇਹਦੇ ਵਿੱਚ, ਥੋੜਾ ਜਿਹਾ ਵੀਡੀਓ ਦੇ ਵਿੱਚ ਕਲਰ ਦਾ ਚੇਂਜ ਆਏਗਾ ਜੀ, ਪਰ ਕਲਰ ਇਹਦਾ ਹੈਗਾ ਬਿਲਕੁਲ ਕੱਦੂ ਵਾਲਾ ਕਲਰ ਹੈ ਜੀ, ਬਿਲਕੁਲ ਕੱਦੂ ਰੰਗਾ ਰੰਗ ਹੈ ਜੀ ਇਹ, ਘੀਆ ਸ਼ੇਡ ਹੈ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਏ ਨੇ ਜੀ, ਪੰਜ ਕਲਰ ਨੇ ਜੀ ਆਪਣੇ ਕੋਲੇ, ਪੰਜ ਜਿਹੜੇ ਕਲਰਾਂ ਦਾ ਇਹ ਚਾਰਟ ਆਇਆ ਜੀ। ਰੇਟ ਰਹਿਣ ਵਾਲਾ ਜੀ ਇਹਦਾ 599 ਰੁਪਏ। 599 ਰੁਪਏ ਦਾ ਰੇਟ ਰਹਿਣ ਵਾਲਾ ਹੈ ਜੀ। ਕਲਰ ਇਹਦੇ ਸਾਰੇ ਇੱਕ ਤੋਂ ਇੱਕ ਨੇ, ਦੁਪੱਟਾ ਸਾਰਿਆਂ ਨਾਲ ਪਿਓਰ ਦਾ ਲੱਗਿਆ ਹੋਇਆ ਹੈ, ਜਿਵੇਂ ਮਰਜ਼ੀ ਵੇਅਰ ਕਰੋ। ਫਰੰਟ ਬੈਕ ਬਹੁਤ ਸੋਹਣਾ ਡਿਜ਼ਾਈਨਰ ਪੀਸ ਨੇ ਜੀ ਇਹ। ਆਲ ਇੰਡੀਆ ਦੇ ਵਿੱਚ ਬੈਠੇ ਜਿੱਥੇ ਮਰਜ਼ੀ ਤੁਸੀਂ ਸੂਟ ਸਾਡੇ ਤੋਂ ਬਾਏ ਕਰ ਸਕਦੇ ਹੋ। ਔਰ ਇਹ ਸੂਟ ਦੀ ਰੇਟ ਰਹੇਗਾ ਜੀ ਇਹਨਾਂ ਦਾ 599 ਰੁਪਏ, ਸ਼ਿਪਿੰਗ ਐਕਸਟਰਾ ਹੋਏਗੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿਰਫ ਇਹੀ ਸੂਟ ਤੁਹਾਨੂੰ ਦਿਖਾਵਾਂਗੇ ਔਰ ਮੇਰੀ ਵੀਡੀਓ ਐਂਡ ਤੱਕ ਦੇਖੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।